ਗੰਨੇ ਵਿੱਚ ਅਗੇਤੀ ਫੋਟ ਦੇ ਗੜੂਏ ਦਾ ਹਮਲਾ ਅਤੇ ਰੋਕਥਾਮ। ਗੰਨੇ ਦੇ ਮੁੱਢਲੇ ਪੜਾਅ ਵਿੱਚ ਇਹ ਕੀੜੇ ਪੱਤੇ ਦੇ ਥੱਲੇ ਗੁੱਛਿਆਂ ਵਿੱਚ ਆਂਡੇ ਦਿੰਦੇ ਹਨ। ਇਸ ਕੀੜੇ ਦੇ ਅਗਲੇ ਖੰਭ ਖਾਕੀ ਪੂਸਲੇ ਅਤੇ ਪਿਛਲੇ ਖੰਭ ਚਿੱਟੇ ਰੰਗ ਦੇ ਹੁੰਦੇ ਹਨ। ਇੱਕ ਗੁੱਛੇ ਵਿੱਚ ਤਕਰੀਬਨ ਪੰਦਰਾਂ ਤੋਂ ਸੱਠ ਆਂਡੇ ਹੁੰਦੇ ਹਨ, ਜਿਨ੍ਹਾਂ ਵਿੱਚੋਂ ਸੁੰਡੀ ਨਿਕਲਦੀ ਹੈ ਜੋ ਚਿੱਟੇ ਰੰਗ ਦੀ ਹੁੰਦੀ ਹੈ। ਇਹ ਸੁੰਡੀਆਂ ਧਰਤੀ ਦੇ ਨੇੜੇ ਹੀ ਬੂਟੇ ਵਿੱਚ ਮੋਰੀ ਕਰਕੇ ਤਣੇ ਵਿੱਚ ਦਾਖਲ ਹੋ ਜਾਂਦੀ ਹੈ ਅਤੇ ਨਤੀਜੇ ਵਜੋਂ ਗੋਭ ਸੁੱਕ ਜਾਂਦੀ ਹੈ। ਸੁੰਡੀਆਂ ਗੋਭ ਖਾ ਕੇ ਦੂਸਰੇ ਬੂਟੇ ਵਿੱਚ ਚਲੀਆਂ ਜਾਂਦੀਆਂ ਹਨ ਅਤੇ ਪੂਰੇ ਬੂਟੇ ਨੂੰ ਨਸ਼ਟ ਕਰ ਦਿੰਦੀਆਂ ਹਨ। ਜੇਕਰ ਗੋਭ ਨੂੰ ਹੱਥ ਨਾਲ ਖਿੱਚਿਆ ਜਾਵੇ ਤਾਂ ਇਹ ਆਸਾਨੀ ਨਾਲ ਖਿੱਚੀਆਂ ਜਾਂਦੀਆਂ ਹਨ। ਰੋਕਥਾਮ। ਗੰਨੇ ਦੀ ਫਸਲ ਦੀ ਅੱਧ ਮਾਰਚ ਤੋਂ ਪਹਿਲਾਂ ਬਿਜਾਈ ਕਰ ਦਿਓ। ਅਪ੍ਰੈਲ ਤੋਂ ਜੂਨ ਤੱਕ ਸੁੱਕੀ ਗੋਭ ਵਾਲੇ ਬੂਟੇ ਜ਼ਮੀਨ ਦੇ ਕੋਲੋਂ ਕੱਟ ਦਿਓ। ਗਰਮੀ ਵਿੱਚ ਫਸਲ ਨੂੰ ਵੱਧ ਪਾਣੀ ਲਗਾਓ। ਕਮਾਦ ਦੀ ਬਿਜਾਈ ਸਮੇਂ ਦਸ ਕਿਲੋਗ੍ਰਾਮ ਫਿਪਰੋਨਿਲ ਸਿਫਰ ਦਸ਼ਮਲਵ ਤਿੰਨ ਜੀ ਦਾਣੇਦਾਰ ਦਵਾਈ ਦੀ ਵਰਤੋਂ ਕਰੋ ਅਤੇ ਗੁੱਲਿਆਂ ਢੱਕ ਦਿਓ ਜਾਂ ਫਸਲ ਨੂੰ ਬਿਜਾਈ ਤੋਂ ਤਕਰੀਬਨ ਪੰਤਾਲੀ ਦਿਨ ਬਾਅਦ ਦਸ ਕਿਲੋਗ੍ਰਾਮ ਫਿਪਰੋਨਿਲ ਸਿਫਰ ਦਸ਼ਮਲਵ ਤਿੰਨ ਜੀ ਨੂੰ ਵੀਹ ਕਿਲੋਗ੍ਰਾਮ ਮਿੱਟੀ ਵਿੱਚ ਮਿਲਾ ਕੇ ਜਾਂ ਇੱਕ ਸੌ ਪੰਜਾਹ ਮਿਲੀਲੀਟਰ ਕਲੋਰੈਂਟਰਾਨੀਲੀਪ੍ਰੋਲ ਅਠਾਰਾਂ ਦਸ਼ਮਲਵ ਪੰਜ ਐਸ ਸੀ ਨੂੰ ਚਾਰ ਸੌ ਲੀਟਰ ਪਾਣੀ ਵਿੱਚ ਘੋਲ ਕੇ ਫੁਹਾਰੇ ਨਾਲ ਗੰਨੇ ਦੀਆਂ ਕਤਾਰਾਂ ਦੇ ਨਾਲ ਪਾਓ ਅਤੇ ਹਲਕੀ ਮਿੱਟੀ ਚੜ੍ਹਾ ਕੇ ਪਤਲਾ ਪਾਣੀ ਲਗਾ ਦਿਓ। ਫਸਲਾਂ ਅਤੇ ਕੀੜਿਆਂ ਸੰਬੰਧੀ ਹੋਰ ਜਾਣਕਾਰੀ ਲਈ agrikheti ਐਪ ਤੇ ਜਾਓ।